ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਮਿੱਠੇ ਚੌਲ, ਜਿਹਨੂੰ ਆਪਾਂ ਜਰਦਾ ਵੀ ਕਹਿੰਦੇ ਆ। ਸਭ ਤੋਂ ਪਹਿਲਾਂ ਇੱਕ ਵੱਡਾ ਗਲਾਸ ਚੌਲਾਂ ਦਾ ਮੈਂ ਲੈ ਕੇ 2-3 ਵਾਰ ਇਹਨੂੰ ਪਾਣੀ ਨਾਲ ਵਾਸ਼ ਕਰ ਲੂੰਗੀ ਚੰਗੀ ਤਰ੍ਹਾਂ, ਜਦੋਂ ਤੱਕ ਕਿ ਸਾਫ਼ ਪਾਣੀ ਨਹੀਂ ਨਿਕਲਣ ਲੱਗ ਜਾਂਦਾ। ਉਸ ਤੋਂ ਬਾਅਦ ਗੈਸ ਚਲਾ ਕੇ ਕੜਾਹੀ ਤੇ ਮੈਂ ਕੜਾਹੀ ਦੇ ਵਿੱਚ 1.5 ਲੀਟਰ ਪਾਣੀ ਗਰਮ ਹੋਣਾ ਰੱਖਤਾ, ਤਾਂ ਕਿ ਪਾਣੀ ਥੋੜ੍ਹਾ ਜਿਹਾ ਗਰਮ ਹੋ ਜਾਵੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੁਝ ਖੜੇ ਮਸਾਲੇ ਐਡ ਕਰਾਂਗੇ। ਮੇਰੇ ਕੋਲ ਸੀ 3-4 ਇਲਾਇਚੀਆਂ, 2-3 ਲੌਂਗ। ਤੁਸੀਂ ਵੱਡੀ ਇਲਾਇਚੀ ਵੀ ਇਹਦੇ ਵਿੱਚ ਪਾ ਸਕਦੇ ਹੋ, ਤੇਜ਼ ਪੱਤਾ ਵਗੈਰਾ ਵੀ ਪਾ ਸਕਦੇ ਹੋ, ਪਰ ਲੌਂਗ ਤੇ ਇਲਾਇਚੀ ਨਾਲ ਵੀ ਇਹਦੇ ਵਿੱਚ ਫਲੇਵਰ ਬਹੁਤ ਵਧੀਆ ਆਉਂਦਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਉਸ ਤੋਂ ਬਾਅਦ ਜਿਹੜੇ ਆਪਣੇ ਧੋਤੇ ਹੋਏ ਚੌਲ ਸੀ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਉਬਾਲਾ ਆਉਣ ਤੱਕ ਵੇਟ ਕਰਾਂਗੇ। ਜ਼ਿਆਦਾ ਨਹੀਂ ਤੁਸੀਂ ਚੌਲਾਂ ਨੂੰ ਪਕਾਉਣਾ, 80% ਹੀ ਪਕਾਉਣਾ ਚੌਲਾਂ ਨੂੰ, ਕਿਉਂਕਿ ਕੁਛ ਆਪਾਂ ਬਾਅਦ 'ਚ ਵੀ ਪੱਕ ਜਾਂਦੇ ਨੇ ਚੌਲ, ਫਿਰ ਜ਼ਿਆਦਾ ਜਿਹੜੇ ਟੁੱਟ ਜਾਂਦੇ ਨੇ ਚੌਲ, ਇਸ ਕਰਕੇ ਤੁਸੀਂ ਪਹਿਲਾਂ ਇਹਨਾਂ ਨੂੰ 80% ਹੀ ਪਕਾਉਣਾ। ਉਸ ਤੋਂ ਬਾਅਦ 2 ਚੁਟਕੀਆਂ ਕੇਸਰੀ ਫੂਡ ਕਲਰ ਪਾਇਆ ਮੈਂ ਇਹਦੇ ਵਿੱਚ। ਤੁਸੀਂ ਕੋਈ ਵੀ ਕਲਰ ਦੇ ਚੌਲ ਆ ਜਿਹੜੇ ਬਣਾਉਣਾ ਚਾਹੋ, ਤੁਸੀਂ ਉਹ ਕਲਰ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਢੱਕ ਕੇ ਦੇਖੋ ਉਬਾਲੀ ਆਉਣ ਦੇਵਾਂਗੇ। ਉਬਾਲਾ ਜਿਹੜਾ ਆਪਣਾ ਚੌਲਾਂ 'ਚ ਆ ਗਿਆ। ਹੁਣ ਹਲਕਾ ਜਿਹਾ ਆਪਾਂ ਇੱਕ ਚੌਲ ਥੋੜ੍ਹਾ ਜਿਹਾ ਤੋੜ ਕੇ ਦੇਖਾਂਗੇ। ਹਲਕਾ ਜਿਹਾ ਇੱਕ ਕਣੀ ਕੱਚੀ ਰਹਿਣੀ ਚਾਹੀਦੀ ਆ, ਮਤਲਬ 80% ਪੱਕੇ ਹੋਣੇ ਚਾਹੀਦੇ ਨੇ, ਹਲਕੇ ਜਿਹੇ ਥੋੜ੍ਹੇ ਜਿਹੇ ਕੱਚੇ ਹੋਣੇ ਚਾਹੀਦੇ ਨੇ, ਜ਼ਿਆਦਾ ਬਿਲਕੁਲ ਨਹੀਂ ਜ਼ਿਆਦਾ ਪਕਾਉਣੇ ਤੁਸੀਂ। ਹੁਣ ਇਹਨਾਂ ਦਾ ਆਪਾਂ ਪਾਣੀ ਛਾਣ ਕੇ ਕੱਢ ਲਾਂਗੇ, ਪਾਣੀ 'ਚੋਂ ਆਪਾਂ ਕੱਢ ਲਾਂਗੇ, ਜਾਂ ਤੁਸੀਂ ਸਟੇਨਰ 'ਚ ਵੀ ਕਿਸੇ 'ਚ ਸਾਰੇ ਛਾਣ ਸਕਦੇ ਹੋ। ਇਹ ਮੈਂ ਬਾਸਮਤੀ ਚੌਲ ਲਏ ਸੀ, ਤੁਸੀਂ ਕੋਈ ਵੀ ਚੌਲ ਜਿਹੜਾ ਲੈ ਸਕਦੇ ਹੋ। ਦੇਖੋ ਚੌਲਾਂ ਦਾ ਆਪਾਂ ਸਾਰਾ ਪਾਣੀ ਕੱਢ ਲਿਆ, ਬਿਲਕੁਲ ਆਪਣੇ ਚੌਲ ਉਬਲ ਕੇ ਤਿਆਰ ਨੇ। ਹੁਣ ਆਪਾਂ ਇਹਨਾਂ ਨੂੰ ਤੜਕਾ ਲਗਾਉਂਦੇ ਹਾਂ। ਕੜਾਹੀ ਦੇ ਵਿੱਚ ਮੈਂ 2 ਵੱਡੇ ਚਮਚ ਦੇਸੀ ਘਿਓ ਦਾ ਪਾਏ ਨੇ, ਕਿਉਂਕਿ ਦੇਸੀ ਘਿਓ ਨਾਲ ਜਿਹੜਾ ਟੇਸਟ ਬਹੁਤ ਵਧੀਆ ਆਉਂਦਾ ਚੌਲਾਂ ਦੇ ਵਿੱਚ। ਘਿਓ ਨੂੰ ਗਰਮ ਹੋਣ ਦੇਵਾਂਗੇ। ਉਸ ਤੋਂ ਬਾਅਦ ਇੱਥੇ ਮੈਂ ਕੁਛ ਡਰਾਈ ਫਰੂਟਸ ਲਏ ਨੇ, ਕੁਛ ਮੈਂ ਕਾਜੂ ਲਏ ਨੇ, ਕੁਛ ਬਦਾਮ ਲਏ ਨੇ, ਕੁਛ ਨਾਰੀਅਲ ਨੂੰ ਲੰਬਾ ਲੰਬਾ ਇਸ ਤਰ੍ਹਾਂ ਕੱਟ ਲਿਆ ਸੀ। ਤੁਸੀਂ ਮਰਜ਼ੀ ਮੁਤਾਬਕ ਕੋਈ ਵੀ ਇਹਦੇ ਵਿੱਚ ਡਰਾਈ ਫਰੂਟਸ ਪਾ ਸਕਦੇ ਹੋ, ਵੱਧ ਘੱਟ ਕੋਈ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ ਤਾਂ ਕਿ ਇਹਨਾਂ ਦਾ ਕੱਚਾਪਨ ਨਿਕਲ ਜਾਵੇ। ਇੱਕ ਤਾਂ ਇਹ ਵਧੀਆ ਕ੍ਰਿਸਪੀ ਹੋ ਜਾਂਦੇ ਨੇ ਤੇ ਦੂਸਰਾ ਜਦੋਂ ਆਪਾਂ ਇਹਨਾਂ ਨੂੰ ਘਿਓ 'ਚ ਭੁੰਨਦੇ ਹਾਂ ਤਾਂ ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ। ਜ਼ਿਆਦਾ ਬਰਾਊਨ ਨਹੀਂ ਕਰਨੇ, ਬਸ 2 ਤੋਂ 3 ਮਿੰਟ ਮੀਡੀਅਮ ਫਲੇਮ 'ਤੇ ਇਹਨਾਂ ਨੂੰ ਭੁੰਨਣਾ ਤਾਂ ਕਿ ਇਹਨਾਂ ਦਾ ਜਿਹੜਾ ਕੱਚਾਪਨ ਨਿਕਲ ਜਾਵੇ। ਥੋੜ੍ਹੇ ਜਿਹੇ ਜਦੋਂ ਭੁੱਜ ਜਾਣ, ਉਸ ਤੋਂ ਬਾਅਦ ਮੈਂ ਇੱਥੇ 10 ਤੋਂ 15 ਕਿਸ਼ਮਿਸ਼ ਐਡ ਕੀਤੀਆਂ ਨੇ, ਕਿਉਂਕਿ ਇਹ ਬਹੁਤ ਜਲਦੀ ਭੁੰਨ ਹੋ ਜਾਂਦੀਆਂ ਨੇ, ਇਸ ਕਰਕੇ ਇਹਨਾਂ ਨੂੰ ਬਾਅਦ 'ਚ ਐਡ ਕਰਨਾ ਜਦੋਂ ਬਾਕੀ ਸਾਰੇ ਡਰਾਈ ਫਰੂਟਸ ਚੰਗੀ ਤਰ੍ਹਾਂ ਫਰਾਈ ਹੋ ਜਾਣ। ਹੁਣ ਆਪਾਂ 1 ਮਿੰਟ ਲਈ ਇਹਨਾਂ ਨੂੰ ਵੀ ਭੁੰਨ ਲਿਆ। ਹੁਣ ਸਾਰੇ ਆਪਾਂ ਡਰਾਈ ਫਰੂਟਸ ਨੇ ਜਿਹੜੇ ਬਾਹਰ ਕੱਢ ਲਾਂਗੇ। ਸਾਰਾ ਘਿਓ ਨਿਚੋੜ ਕੇ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਕੱਢ ਲੈਣਾ।
ਇਸ ਤਰੀਕੇ ਨਾਲ ਬਣਾਓਗੇ ਤੁਹਾਡਾ ਜਰਦਾ ਬਹੁਤ ਹੀ ਖਿਲਿਆ ਖਿਲਿਆ ਬਣੂਗਾ ਤੇ ਬਹੁਤ ਟੇਸਟੀ ਵੀ ਬਣੂ। ਦੇਖੋ, ਘਿਓ ਆਪਣਾ ਹੈਗਾ, ਘਿਓ ਨਹੀਂ ਆਪਾਂ ਹੋਰ ਪਾਉਣਾ। ਉਸ ਤੋਂ ਬਾਅਦ ਇੱਕ ਗਲਾਸ ਜਿਹੜਾ ਮੈਂ ਚੌਲਾਂ ਦਾ ਲਿਆ ਸੀ, ਉਹੀ ਮੈਂ ਪੌਣਾ ਗਲਾਸ ਲਿਆ ਚੀਨੀ ਦਾ, ਕਿਉਂਕਿ ਇੱਕ ਗਲਾਸ ਪਾਉਣਾ ਤਾਂ ਚੀਨੀ ਜ਼ਿਆਦਾ ਹੋ ਜਾਂਦੀ ਹੈ। ਪੌਣਾ ਗਲਾਸ ਤੁਸੀਂ ਚੀਨੀ ਦਾ ਪਾਉਣਾ ਤੇ ਅੱਧਾ ਗਲਾਸ ਵਿੱਚ ਪਾਣੀ ਦਾ ਪਾਉਣਾ। ਹੁਣ ਆਪਾਂ ਇਹਦੀ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰਨੀ ਹੈ। ਲਗਾਤਾਰ ਹਿਲਾਉਂਦੇ ਜਾਣਾ ਤੁਸੀਂ। ਦੇਖੋ, ਚੀਨੀ ਘੁਲ ਗਈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਪਕਾਉਣਾ ਤਾਂ ਕਿ ਜਿਹੜੀ ਇਹਦੇ 'ਚ ਇੱਕ ਤਾਰ ਦੀ ਚਾਸ਼ਨੀ ਬਣ ਜਾਵੇ। ਦੇਖੋ, ਇਸ ਤਰ੍ਹਾਂ ਪਤਲੀ ਜਿਹੀ ਇੱਕ ਤਾਰ ਬਣਨੀ ਚਾਹੀਦੀ ਹੈ। ਹੁਣ ਉਸ ਤੋਂ ਬਾਅਦ ਜਿਹੜੇ ਆਪਣੇ ਪਕਾਏ ਹੋਏ ਚੌਲ ਨੇ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਚਾਸ਼ਨੀ ਨਾਲ ਮਿਲਾ ਦਾਂਗੇ। ਜਦੋਂ ਇਸ ਤਰ੍ਹਾਂ ਚਾਸ਼ਨੀ ਦੇ ਵਿੱਚ ਚੌਲ ਪੱਕਦੇ ਨੇ ਤਾਂ ਬਹੁਤ ਸ਼ਾਈਨ ਆ ਜਾਂਦੀ ਹੈ ਚੌਲਾਂ 'ਚ, ਦੇਖਣ 'ਚ ਬਹੁਤ ਸੋਹਣੇ ਲੱਗਦੇ ਨੇ। ਦੇਖੋ, ਹੁਣ ਆਪਾਂ ਇਹਨੂੰ ਢੱਕ ਕੇ 5 ਮਿੰਟ ਮੀਡੀਅਮ ਫਲੇਮ ਤੇ ਪਕਾਵਾਂਗੇ ਤਾਂ ਕਿ ਜਿਹੜੀ ਚਾਸ਼ਨੀ ਚੰਗੀ ਤਰ੍ਹਾਂ ਸੁੱਕ ਜਾਵੇ। 5 ਤੋਂ 7 ਮਿੰਟਾਂ ਬਾਅਦ ਤੁਸੀਂ ਇਸ ਤਰ੍ਹਾਂ ਚੈੱਕ ਕਰ ਲੈਣਾ। ਦੇਖੋ, ਚਾਸ਼ਨੀ ਬਿਲਕੁਲ ਸੁੱਕ ਚੁੱਕੀ ਹੈ, ਚੌਲ ਬਿਲਕੁਲ ਸੁੱਕੇ ਬਣ ਚੁੱਕੇ ਨੇ। ਚੌਲ ਆਪਣੇ ਬਣ ਕੇ ਤਿਆਰ ਨੇ। ਉਸ ਤੋਂ ਬਾਅਦ ਜਿਹੜੇ ਆਪਣਾ ਡਰਾਈ ਫਰੂਟਸ ਫਰਾਈ ਕਰੇ ਸੀ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਤੁਸੀਂ 15 ਮਿੰਟ ਢੱਕ ਕੇ ਰੱਖ ਦੇਣਾ। ਇਹਦੇ ਨਾਲ ਬਹੁਤ ਖਿਲੇ ਖਿਲੇ ਚੌਲ ਬਣਦੇ ਨੇ। ਗੈਸ ਬੰਦ ਕਰਕੇ ਢੱਕਣ ਲਗਾ ਕੇ ਕੜਾਹੀ ਦੇ ਉੱਪਰ ਤੁਸੀਂ ਇਹਨਾਂ ਨੂੰ 15 ਮਿੰਟ ਲਈ ਇਸੇ ਤਰ੍ਹਾਂ ਛੱਡ ਦੇਣਾ। 15 ਮਿੰਟਾਂ ਬਾਅਦ ਜੇ ਤੁਸੀਂ ਚੌਲ ਸਰਵ ਕਰੋਗੇ, ਦੇਖੋ ਖਿਲੇ ਖਿਲੇ ਇਸ ਤਰ੍ਹਾਂ ਬਣਨਗੇ। ਕਿੰਨਾ ਵਧੀਆ ਕਲਰ ਆਇਆ ਚੌਲਾਂ ਦਾ, ਬਿਲਕੁਲ ਕੱਲਾ ਕੱਲਾ ਚੌਲ ਲੱਗ ਰਿਹਾ, ਕੋਈ ਆਪਸ ਦੇ ਵਿੱਚ ਜੁੜੇ ਨਹੀਂ ਹੋਏ। ਤੁਸੀਂ ਇਸ ਤਰ੍ਹਾਂ ਬਹੁਤ ਆਸਾਨੀ ਨਾਲ ਹੈ ਜਿਹੜੇ ਚੌਲ ਜਾਂ ਜਰਦਾ ਬਣਾ ਸਕਦੇ ਹੋ, ਬਹੁਤ ਟੇਸਟੀ ਵੀ ਲੱਗਦੇ ਨੇ ਇਹ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਰੈਸਪੀ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗੀ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਚੌਲ ਆਪਣੇ ਬਣ ਕੇ ਤਿਆਰ ਨੇ, ਕਿੰਨੇ ਵਧੀਆ ਲੱਗ ਰਹੇ ਨੇ। ਉੱਪਰ ਥੋੜੇ ਜਿਹੇ ਮੈਂ ਡਰਾਈ ਫਰੂਟਸ ਰੱਖ ਲਏ ਸੀ, ਉਹਨਾਂ ਨੂੰ ਉੱਪਰ ਗਾਰਨਿਸ਼ ਕਰਤਾ। ਕਿਸੇ ਵੀ ਤਿਉਹਾਰ ਫੈਸਟੀਵਲ ਤੇ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ, ਬਹੁਤ ਟੇਸਟੀ ਬਣਦੇ ਨੇ।
ਦੇਖੋ, ਮੋਤੀਆਂ ਵਾਂਗੂ ਇਹਦੇ ਵਿੱਚ ਸ਼ਾਈਨ ਆ ਰਹੀ ਹੈ, ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ ਦੇਖਣ 'ਚ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।